Es mayeaa ke tin naam। "ਸਰਦਾਰ ਜੀ, ਬੰਗਲਾ ਚਾਹੀਏ?" ਬੱਸ ਵਿੱਚੋਂ ਉਤਰਦਿਆਂ ਹੀ ਉਸ ਮੈਨੂੰ ਪੁੱਛਿਆ ਤੇ ਜਵਾਬ ਵਿੱਚ ਮੈਂ ਜਦੋਂ ਸਿਰ ਦੇ ਇਸ਼ਾਰੇ ਨਾਲ 'ਹਾਂ' ਕਿਹਾ ਤਾਂ ਉਹ ਮੇਰੇ ਗਲ ਦਾ ਹਾਰ ਹੀ ਤਾਂ ਬਣ ਗਿਆ। ਡਲਹੌਜ਼ੀ ਮੇਰੇ ਲਈ ਕੋਈ ਓਪਰਾ ਸ਼ਹਿਰ ਤਾਂ ਹੈ ਨਹੀਂ ਸੀ। ਲਗਾਤਾਰ ਕਈ ਸਾਲਾਂ ਤੋਂ ਮੈਂ ਇੱਥੇ ਆ ਰਿਹਾ ਸੀ। ਅਮੂਮਨ ਮੈਂ ਜਾਂਦਿਆਂ ਹੀ ਕਿਰਾਏ ਦੀ ਥਾਂ ਨਹੀਂ ਲੈਂਦਾ ਹੁੰਦਾ। ਮੁੱਢਲੇ ਇੱਕ-ਦੋ ਦਿਨ ਕਿਸੇ ਦੋਸਤ-ਮਿੱਤਰ ਕੋਲ ਜਾ ਠਹਿਰਦਾ ਤੇ ਫਿਰ ਸਹਿਜ ਨਾਲ ਦੇਖ-ਭਾਲ ਕੇ ਕੋਈ ਮਨਮਰਜ਼ੀ ਦਾ ਟਿਕਾਣਾ ਲੱਭਦਾ ਹੁੰਦਾ ਸੀ। ਪਰ ਉਸਦੀ ਖੁਸ਼ੀ-ਖ਼ਲਕੀ ਨੇ ਤੇ ਉਸਦੇ ਸ਼ਰੀਫ਼ਾਨਾ ਬੋਲਣ ਦੇ ਢੰਗ ਨੇ ਮੇਰੇ ਉੱਤੇ ਜਿਵੇਂ ਕੋਈ ਜਾਦੂ ਜਿਹਾ ਕਰ ਦਿੱਤਾ। ਉਸਨੇ ਆਪਣਾ ਨਾਂ ਦੱਸਿਆ, ਮੰਗੂ। ਡਲਹੌਜ਼ੀ ਨੂੰ ਜੇ ਮੈਂ ਇੱਕ ਇਸਤਰੀ ਦੇ ਰੂਪ ਵਿੱਚ ਕਲਪ ਲਵਾਂ ਤੇ ਕਹਿਣਾ ਪਵੇਗਾ ਕਿ ਇਸਨੂੰ ਮੈਂ ਦੋਹਾਂ ਹਾਲਤਾਂ ਵਿੱਚ ਵੇਖਿਆ ਹੈ, ਪਹਿਲਾਂ ਦੁਲਹਨ ਦੀ ਹਾਲਤ ਵਿੱਚ ਤੇ ਫਿਰ ਵਿਧਵਾ ਦੇ ਰੂਪ ਵਿੱਚ। ਸੱਚ ਪੁੱਛੋ ਤਾਂ ਡਲਹੌਜ਼ੀ ਦਾ ਹੁਸਨ ਵੀ ਤੇ ਸੁਹਾਗ ਵੀ ਅੰਗਰੇਜ਼ਾਂ ਦੇ ਨਾਲ ਹੀ ਚਲਾ ਗਿਆ। ਮੈਨੂੰ ਉਹ ਦਿਨ ਵੀ ਯਾਦ ਨੇ ਜਦ ਡਲਹੌਜ਼ੀ ਪਹਾੜ ਦੀ ਚਹਿਲ-ਪਹਿਲ ਤੇ ਗਹਿਮਾ-ਗਹਿਮੀ ਸਿਖਰ 'ਤੇ ਪੁੱਜੀ ਹੋਈ ਸੀ। ਸੈਲਾਨੀਆਂ ਦੀ ਭੀੜ ਦਾ ਇਹ ਹਾਲ ਹੁੰਦਾ ਸੀ ਕਿ ਸਦਰ ਬਾਜ਼ਾਰ ਤੋਂ ਲੈ ਕੇ ਪਰਕੋਟੇ ਤੀਕ ਮੋਢੇ ਨਾਲ ਮੋਢਾ ਕਹਿੰਦਾ ਸੀ। ਕੋਠੀਆਂ, ਫਲੈਟ ਤੇ ਹੋਟਲਾਂ ਦੇ ਕਮਰੇ ਠਸਾ-ਠਸ ਭਰੇ ਹੁੰਦੇ ਸੀ। ਇਸ ਪਹਾੜ 'ਤੇ ਪਹੁੰਚ ਕੇ ਜਿਸਨੂੰ ਰਹਿਣ ਲਈ ਮਨਮਰਜ਼ੀ ਦੀ ਥਾਂ ਮਿਲ ਜਾਂਦਾ, ਸਮਝੋ ਉਸਦੀ ਕਿਸਮਤ ਜਾਗ ਪੈਂਦੀ। ਹੋਟਲਾਂ ਵਾਲੇ ਖੂਬ ਰੱਜਵੀਂ ਛਿੱਲ ਲਾਹੁੰਦੇ ਸਨ ਸੈਲਾਨੀਆਂ ਦੀ। ਛੋਟੇ ਤੋਂ ਛੋਟੇ ਕਮਰੇ ਦਾ ਕਿਰਾਇਆ ਵੀ ਪੰਜ-ਸੱਤ ਰੁਪਏ ਤੋਂ ਘੱਟ ਨਹੀਂ ਸੀ ਹੁੰਦਾ। ਕੋਠੀਆਂ ਵਾਲਿਆਂ ਦਾ ਦਿਮਾਗ਼ ਤਾਂ ਸੱਤਵੇਂ ਅਸਮਾਨ 'ਤੇ ਹੁੰਦਾ ਸੀ। ਭੈੜੀ ਤੋਂ ਭੈੜੀ ਕੋਠੀ ਦਾ ਵੀ ਸੀਜ਼ਨ ਦਾ ਕਿਰਾਇਆ ਡੇਢ ਹਜ਼ਾਰ, ਤੇ ਉਹ ਵੀ ਸਾਰਾ ਪੇਸ਼ਗੀ। ਪਰ ਇਹ ਉਦੋਂ ਦੀ ਗੱਲ ਹੈ ਜਦੋਂ ਡਲਹੌਜ਼ੀ ਸਾਹਿਬ ਲੋਕਾਂ ਤੇ ਮੇਮ ਸਾਹਿਬਾਵਾਂ ਦਾ ਸਮਰ ਹਿੱਲ ਸੀ। ਹੁਣ ਤਾਂ ਉੱਥੇ ਇਹ ਹਾਲ ਹੈ ਕਿ ਬੜੀਆਂ-ਬੜੀਆਂ ਆਲੀਸ਼ਾਨ ਕੋਠੀਆਂ ਤੇ ਹੋਟਲਾਂ ਵਿੱਚ ਉੱਲੂ ਬੋਲਦੇ ਨੇ। ਕਿਰਾਏ ਘਟਦੇ-ਘਟਦੇ ਅੱਠ-ਦਸ ਫ਼ੀਸਦੀ 'ਤੇ ਪਹੁੰਚ ਗਏ ਨੇ, ਫਿਰ ਵੀ ਗਾਹਕ ਨਜ਼ਰ ਨਹੀਂ ਆਉਂਦਾ। ਲੈਂਡ-ਲਾਰਡਾਂ ਦੀ ਬਦਹਾਲੀ ਵੱਲ ਅਜੇ ਵੀ ਜੇ ਕੋਈ ਕਸਰ ਸੀ ਤਾਂ ਉਹਨਾਂ ਨੇ ਪੂਰਿਆਂ ਨਿਕਾਸੀ ਜਾਇਦਾਦਾਂ ਨੇ। ਤੋਂ ਮੁਸਲਮਾਨ ਮਾਲਕਾਂ ਦੀਆਂ ਜਿਹੜੀਆਂ ਕੋਠੀਆਂ ਹਜ਼ਾਰਾਂ ਰੁਪਏ ਸੀਜ਼ਨ 'ਤੇ ਚੜ੍ਹਦੀਆਂ ਹੁੰਦੀਆਂ ਸੀ, ਉਹੀ ਕੋਠੀਆਂ ਹੁਣ ਪੰਦਰਾਂ-ਵੀਹ ਰੁਪਏ 'ਤੇ ਅਲਾਟ ਕੀਤੀਆਂ ਜਾਂਦੀਆਂ ਹਨ ਤੇ ਇੰਨਾ ਸਸਤਾ ਕਿਰਾਇਆ ਹੁੰਦਾ ਵੀ ਕਿਰਾਏਦਾਰ ਘੱਟ-ਵੱਧ ਹੀ ਲੱਭਦਾ ਹੈ। ਜਿਸ ਸਾਲ ਦਾ ਮੈਂ ਜ਼ਿਕਰ ਕਰ ਰਿਹਾ ਹਾਂ, ਇਹ ਸ਼ਾਇਦ ਪੰਜਾਹ ਦਾ ਸਾਲ ਹੈ। ਉਦੋਂ ਤੱਕ ਡਲਹੌਜ਼ੀ ਦਾ ਬੱਸ ਨਾਂ ਹੀ ਬਾਕੀ ਰਹਿ ਗਿਆ ਸੀ। ਅੰਦਾਜ਼ਨ ਨੱਬੇ ਫ਼ੀਸਦੀ ਮਕਾਨ ਖਾਲੀ ਪਏ ਰਹਿੰਦੇ ਸਨ। ਮੈਂ ਵੀ ਤਾਂ ਇਸ ਭੇਤ ਦਾ ਭੇਤੀ ਸਾਂ, ਫਿਰ ਕਿਉਂ ਨਾ ਇਸ ਲੋਟੀ ਤੋਂ ਲਾਭ ਉਠਾਉਂਦਾ। ਪਰ ਇਹ ਮੰਗੂ ਤਾਂ ਬੁਰੀ ਜ਼ਹਿਮਤ ਬਣ ਕੇ ਚਿੰਬੜ ਗਿਆ ਮੈਨੂੰ। ਜੋ ਵੀ ਕੁਝ ਮੈਂ ਕਿਹਾ, ਜਿੰਨਾ ਵੀ ਕਿਰਾਇਆ ਦੇਣਾ ਚਾਹਿਆ, ਜਿਹੜੀਆਂ ਵੀ ਸ਼ਰਤਾਂ ਮੰਗੀਆਂ, ਮੰਗੂ ਦਾ ਬੱਸ ਇੱਕੋ ਜਵਾਬ ਸੀ, "ਤਥਾਸਤੂ।" ਮੰਗੂ ਨੇ ਦੱਸਿਆ ਕਿ ਉਹ ਆਪਣੇ ਮਾਲਕਾਂ ਦੀਆਂ ਕੋਠੀਆਂ ਦੀ ਚੌਕੀਦਾਰੀ ਤੋਂ ਛੁੱਟ ਉਹਨਾਂ ਨੂੰ ਕਿਰਾਏ ਚਾੜ੍ਹਨ ਵਿੱਚ ਵੀ ਥੋੜ੍ਹੀ ਬਹੁਤ ਮਦਦ ਕਰਦਾ ਹੈ। ਮੇਰਾ ਅਸਬਾਬ ਚੁਕਵਾ ਕੇ ਉਸ ਨੇ ਮੈਨੂੰ ਮੋਤੀ ਟਿੱਬੇ ਦੀ ਇੱਕ ਕੋਠੀ ਅੱਗੇ ਜਾ ਖਲ੍ਹਾਰਿਆ ਤੇ ਕਹਿਣ ਲੱਗਾ, "ਲਓ ਜੀ, ਇਹ ਕੋਠੀ ਬਿਲਕੁਲ ਤੁਹਾਡੇ ਹੀ ਮਤਲਬ ਦੀ ਹੈ। ਕਿੰਨਾ ਇਕਾਂਤ ਥਾਂ ਹੈ ਤੇ ਬਿਲਕੁਲ ਸਾਹਮਣੇ ਰਾਵੀ ਦਾ ਨਜ਼ਾਰਾ ਦਿਸਦਾ ਹੈ।" ਥਾਂ ਸੱਚਮੁੱਚ ਹੀ ਮੇਰੇ ਮਨ-ਭਾਉਂਦੀ ਸੀ, ਪਰ ਕੋਠੀ ਦੀ ਹਾਲਤ ਬੜੀ ਹੀ ਖ਼ਸਤਾ ਸੀ। ਜਾਪਦਾ ਸੀ ਜਿਵੇਂ ਵਰ੍ਹਿਆਂ ਤੋਂ ਉਸਦੀ ਮੁਰੰਮਤ ਵੱਲ ਕਿਸੇ ਧਿਆਨ ਹੀ ਨਹੀਂ ਦਿੱਤਾ। ਪਹਾੜੀ ਮਕਾਨਾਂ ਦੀ ਉਮਰ ਉਂਜ ਹੀ ਘੱਟ ਹੀ ਹੁੰਦੀ ਹੈ। ਇੱਥੇ ਮੀਂਹ-ਝੱਖੜ ਚੰਗੇ-ਚੰਗੇ ਮਜ਼ਬੂਤ ਮਕਾਨਾਂ ਦੇ ਵੱਖੀਏ ਉਖਾੜ ਜਾਇਆ ਕਰਦੇ ਹਨ, ਪਰ ਅੰਦਰਲੇ ਹਿੱਸੇ ਦੀ ਹਾਲਤ ਇੰਨੀ ਮਾੜੀ ਨਹੀਂ ਸੀ। ਨਾਲੇ ਸਵਾਲ ਇਹ ਸੀ ਕਿ ਪੂਰੀ ਸਾਰੀ ਕੋਠੀ ਨੂੰ ਲੈ ਕੇ ਮੈਂ ਕਰਾਂਗਾ ਕੀ? ਮੈਨੂੰ ਤਾਂ ਸਿਰਫ਼ ਇੱਕ ਕਮਰੇ ਦੀ ਲੋੜ ਸੀ। ਪਰ ਮੰਗੂ ਤਾਂ ਮੇਰੀ ਕਿਸੇ ਵੀ ਗੱਲ ਨੂੰ ਭੁੰਜੇ ਹੀ ਨਹੀਂ ਪੈਣ ਦਿੰਦਾ, "ਤੁਸੀਂ ਜੀ ਜਿੰਨਾ ਤੁਹਾਨੂੰ ਲੋੜੀਂਦਾ ਹੈ ਵਰਤੋ, ਬਾਕੀ ਕਮਰੇ ਪਏ ਰਹਿਣ ਦਿਓ, ਕਿਰਾਇਆ ਜਿੰਨਾ ਜੀਅ ਕਰੇ ਦੇ ਛੱਡਣਾ।" ਪਰ ਇਸ 'ਜੀਅ ਕਰੇ' ਦਾ ਵੀ ਤਾਂ ਹੱਦ ਹੋਣੀ ਚਾਹੀਦੀ ਹੈ। ਜੀਅ ਤਾਂ ਆਦਮੀ ਦਾ ਕਰਦਾ ਹੈ ਕਿ ਉਸਨੂੰ ਸਭੋ ਕੁਝ ਮੁਫ਼ਤ 'ਚ ਹੀ ਮਿਲ ਜਾਏ। ਅਖ਼ੀਰ ਜਿੰਨਾ ਵੀ ਕਿਰਾਇਆ ਮੈਂ ਉਸਨੂੰ ਕਿਹਾ, ਓਨਾ ਹੀ ਉਹਨੇ ਮੰਨ ਲਿਆ। ਮੈਂ ਬੜੇ ਆਰਾਮ ਨਾਲ ਉਸ ਕੋਠੀ ਵਿੱਚ ਉਤਾਰ ਕੀਤਾ। ਮੰਗੂ ਬੜਾ ਹੀ ਬੀਬਾ ਆਦਮੀ ਜਾਪਿਆ ਮੈਨੂੰ। ਉਹ ਮੇਰੇ ਲਈ ਪਾਣੀ ਲਿਆਉਂਦਾ, ਮਕਾਨ ਦੀ ਸਫ਼ਾਈ ਕਰਦਾ, ਰੋਟੀ ਪਕਾ ਦਿੰਦਾ, ਕੱਪੜੇ ਧੋ ਦਿੰਦਾ। ਇੰਨਾ ਹੀ ਨਹੀਂ, ਉਹ ਮੇਰੇ ਲਈ ਕੋਠੀਆਂ ਦੀ ਮੁਰੰਮਤ ਵਿੱਚ ਵੀ ਜੁਟਿਆ ਰਹਿੰਦਾ। ਜਿੱਥੋਂ ਸ਼ੀਸ਼ਾ ਟੁੱਟਿਆ ਹੋਵੇ, ਉੱਥੋਂ ਫਟੀਆ ਜੜ ਦਿੰਦਾ, ਫ਼ਰਸ਼ ਪਲਸਤਰ ਜਿੱਥੇ ਪੁੱਟਿਆ ਹੋਵੇ, ਉੱਥੇ ਆਪ ਹੀ ਕਾਢੀ ਫੜ ਕੇ ਪੋਚਾ-ਪਾਚੀ ਕਰ ਦਿੰਦਾ। ਹੋਰ ਤਾਂ ਹੋਰ ਲਗਭਗ ਆਸ-ਪਾਸ ਦੀਆਂ ਕੋਠੀਆਂ ਵਿੱਚੋਂ ਫੁੱਲਾਂ ਦੇ ਬੂਟੇ ਪਤਾ ਨਹੀਂ ਕਿਵੇਂ ਲਿਆਉਂਦਾ ਤੇ ਉਹਨਾਂ ਨੂੰ ਥਾਂਉ-ਥਾਈਂ ਲਾਉਣ ਵਿੱਚ ਰੁੱਝਿਆ ਰਹਿੰਦਾ। ਉਸ ਉੱਤੇ ਜਿਵੇਂ ਹਰ ਵੇਲੇ ਇੱਕ ਫ਼ਖ਼ਰ ਜਿਹਾ ਸਵਾਰ ਹੁੰਦਾ, ਮਤੇ ਮੈਂ ਇਸ ਗੱਲੋਂ ਅਸੰਤੁਸ਼ਟ ਹੋ ਕੇ ਥਾਂ ਨਾ ਛੱਡ ਜਾਵਾਂ। ਸਾਰੀਆਂ ਖੂਬੀਆਂ ਵੇਖੀਆਂ ਮੈਂ ਉਸ ਵਿੱਚ, ਪਰ ਇੱਕੋ ਉਸ ਵਿੱਚ ਸਭ ਤੋਂ ਵੱਡਾ ਭੈੜ ਸੀ ਕਿ ਉਹ ਹੱਦ ਦਰਜੇ ਦਾ ਲਾਲਚੀ ਸੀ। ਕਿਰਾਇਆ ਪੇਸ਼ਗੀ ਲੈਣ ਦੀ ਕੋਈ ਸ਼ਰਤ ਨਹੀਂ ਸੀ, ਪਰ ਉਸਨੇ ਬੜੀਆਂ ਯੁਗਤਾਂ ਨਾਲ ਕਹਿ ਕੇ ਸੁਣ ਕੇ ਮੈਥੋਂ ਪੇਸ਼ਗੀ ਰੁਪਈਆ ਲੈ ਹੀ ਲਿਆ। ਇੰਨੇ ਉੱਤੇ ਹੀ ਬੱਸ ਨਾ ਕਰਕੇ ਉਹ ਹਰ ਦੂਜੇ-ਚੌਥੇ ਦਿਨ ਮੇਰੇ ਆਲੇ-ਦੁਆਲੇ ਹੁੰਦਾ, "ਕੋਠੀ ਦਾ ਟੈਕਸ ਦੇਣਾ ਹੈ ਜੀ, ਮਾਲਕਾਂ ਵੱਲੋਂ ਮਨੀ ਆਰਡਰ ਆਉਣ ਵਾਲਾ ਹੈ, ਬੱਸ ਭਲਕੇ ਨਹੀਂ ਤਾਂ ਪਰਸੋਂ ਤੁਹਾਨੂੰ ਮੋੜ ਦਿਆਂਗਾ।" ਆਦਿ ਗੱਲਾਂ ਕਹਿ ਕੇ ਉਹ ਮੈਥੋਂ ਅਗਲੇ ਮਹੀਨੇ ਦਾ ਕਿਰਾਇਆ ਵੀ ਪੁੱਛ ਕੇ ਲੈ ਜਾਂਦਾ। ਪਰ ਨਾ ਹੀ ਉਸਦੇ ਭਲਕੇ ਪਰਸੋਂ ਆਇਆ ਤੇ ਨਾ ਹੀ ਉਹ ਕਦੇ ਮੋੜਿਆ। ਕਈ ਵਾਰ ਤਾਂ ਉਹ ਨਿਗੂਣੇ ਇੱਕ ਜਾਂ ਦੋ ਰੁਪਈਆਂ ਦੀ ਫ਼ਰਮਾਇਸ਼ ਪਾ ਬਹਿੰਦਾ। ਬਥੇਰਾ ਮੈਂ ਦਿਲ ਵਿੱਚ ਧਾਰ ਲੈਂਦਾ ਸੀ ਕਿ ਬੱਸ, ਹੁਣ ਇਹਨੂੰ ਇੱਕ ਪੈਸਾ ਨਹੀਂ ਦੇਣਾ, ਭਾਵੇਂ ਪਿੱਟ ਕੇ ਮਰ ਜਾਵੇ। ਪਰ ਪਤਾ ਨਹੀਂ ਉਸਦੇ ਬੋਲਾਂ ਵਿੱਚ, ਉਸਦੇ ਵਰਤਾਓ ਵਿੱਚ ਕਿਹੜੀ ਗਿੱਦੜ-ਸਿੰਗੀ ਸੀ ਕਿ ਜਦੋਂ ਉਹ ਬੜੇ ਸ਼ਰੀਫ਼ ਲਹਿਜੇ ਨਾਲ ਆ ਕੇ ਕੁਝ ਮੰਗਦਾ, ਮੈਥੋਂ ਇਨਕਾਰ ਨਾ ਹੋ ਸਕਦਾ। ਇੱਕ ਦਿਨ ਇਉਂ ਮੈਂ ਸਵੇਰੇ ਉੱਠਿਆ ਤਾਂ ਬਾਹਰ ਕੁਝ ਰੌਲੇ ਦੀ ਆਵਾਜ਼ ਸੁਣੀ। ਬਰਾਂਡੇ ਵਿੱਚ ਆ ਕੇ ਵੇਖਿਆ, ਤਿੰਨ-ਚਾਰ ਬੰਦੇ ਮੰਗੂ ਨੂੰ ਘੇਰੀ ਬੁਰੀ ਤਰ੍ਹਾਂ ਉਸਦੀ ਝਾੜ-ਝੰਮ ਕਰ ਰਹੇ ਸੀ। ਪੁੱਛਣ ਤੋਂ ਪਤਾ ਲੱਗਿਆ ਕਿ ਮੰਗੂ ਨੇ ਉਹਨਾਂ ਦੇ ਬਗੀਚੇ 'ਚੋਂ ਕੁਝ ਬੂਟੇ ਚੁਰਾ ਲਿਆਂਦੇ ਸਨ ਤੇ ਉਸਦੀ ਪਹਿਲੀ ਹੀ ਚੋਰੀ ਨਹੀਂ ਸੀ, ਇਸ ਤੋਂ ਪਹਿਲਾਂ ਵੀ ਉਸਨੇ ਕਾਫ਼ੀ ਪੌਦੇ ਚੋਰੀ ਕੀਤੇ ਸਨ। ਤਰਸ ਵੀ ਆਇਆ ਮੈਨੂੰ ਮੰਗੂ ਦੀ ਹਾਲਤ ਉੱਤੇ ਤੇ ਗੁੱਸਾ ਵੀ। ਭਲਾ ਬੇਵਕੂਫ਼ ਨੂੰ ਕੋਈ ਪੁੱਛੇ ਹੀ, ਕੋਠੀ ਕਿਸੇ ਦੀ, ਰਹਿਣ ਵਾਲਾ ਕੋਈ ਤੇ ਉਹ ਕਾਹਦੇ ਲਈ ਗੁਨਾਹ ਬੇਇੱਜ਼ਤ ਦਾ ਭਾਗੀ ਬਣਦਾ ਹੈ। ਖ਼ੈਰ, ਮੈਂ ਮਿੰਨਤ-ਤਰਲਾ ਕਰਕੇ ਮੰਗੂ ਦਾ ਖਹਿੜਾ ਛੁਡਾ ਦਿੱਤਾ ਤੇ ਉਹ ਕੇਵਲ ਮੇਰੇ ਲਿਹਾਜ਼ ਨਾਲ ਵਾਪਸ ਚਲੇ ਗਏ। ਮਗਰੋਂ ਮੈਂ ਉਸਨੂੰ ਖੂਬ ਤਾੜਨਾ ਕੀਤੀ। ਕਹਿਣ ਲੱਗਾ, "ਐਵੇਂ ਸਰਦਾਰ ਜੀ ਖਾਹਮਖਾਹ ਮੇਰੇ ਨਾਲ ਖਾਰਬਾਜ਼ੀ ਕਰਦੇ ਨੇ। ਭਲਾ ਖਾਲੀ ਪਈਆਂ ਕੋਠੀਆਂ 'ਚ ਦੋ-ਦੋ ਚਾਰ ਬੂਟੇ ਲੈ ਆਂਦੇ ਤਾਂ ਕੀ ਆਫ਼ਤ ਆ ਗਈ? ਉਂਜ ਵੀ ਤਾਂ ਸੁੱਕ ਸੜ ਹੀ ਜਾਣੇ ਨੇ, ਜਦਕਿ ਕੋਈ ਖਸਮ ਸਾਈਂ ਹੈ ਨਹੀਂ ਉਹਨਾਂ ਦਾ।" "ਮੂਰਖਾ!" ਮੈਂ ਉਸਨੂੰ ਫਟਕਾਰਿਆ, "ਖਸਮ ਸਾਈਂ ਹੋਵੇ ਨਾ ਹੋਵੇ, ਚੋਰੀ ਤਾਂ ਆਖ਼ਰ ਚੋਰੀ ਹੈ। ਫਿਰ ਤੈਨੂੰ ਹੀ ਕਿਸ ਚਿੱਟ ਪਾਈ ਹੈ ਕਿ ਮੁਫ਼ਤ ਵਿੱਚ ਪਾਪ ਦੀ ਪੰਡ ਸਿਰ 'ਤੇ ਚੁੱਕੇਂ? ਮਾਲਕਾਂ ਨੂੰ ਲੋੜ ਹੋਵੇਗੀ ਤਾਂ ਆਪ ਬੂਟੇ ਲੁਆਂਦੇ ਫਿਰਨਗੇ।" ਕਹਿਣ ਲੱਗਾ, "ਸਰਦਾਰ ਜੀ, ਮਾਲਕਾਂ ਦੀ ਗੱਲ ਤੇ ਕੋਈ ਨਹੀਂ, ਮੈਨੂੰ ਇਸ ਗੱਲ ਦਾ ਡਰ ਰਹਿੰਦਾ ਹੈ ਕਿ ਮਤੇ ਤੁਸੀਂ ਨਾ ਉਦਾਸ ਹੋ ਕੇ ਚਲੇ ਜਾਵੋ।" ਮੈਂ ਕਿਹਾ, "ਅੱਛਾ, ਜੇ ਚਲਾ ਹੀ ਜਾਵਾਂਗਾ ਤਾਂ ਕੋਈ ਹੋਰ ਆ ਜਾਏਗਾ। ਹੋਰ ਇੱਥੇ ਕਿਹੜਾ ਆਉਣ ਡਿਐ ਇਹਨਾਂ ਕੋਠੀਆਂ ਵਿੱਚ? ਅੱਧਾ ਸੀਜ਼ਨ ਲੰਘ ਗਿਆ, ਮਤੇ ਕਿਸੇ ਤੁਸਾਂ ਆ ਕੇ ਬੂਹਾ ਖੁਲ੍ਹਵਾਇਆ ਹੈ, ਨਹੀਂ ਤਾਂ ਭਾਵੇਂ ਸਾਰਾ ਹੀ ਸੀਜ਼ਨ ਵਿਹਲ ਰਹਿੰਦੀ।"
ਤੇ ਫਿਰ ਤੈਨੂੰ ਕੀ ਇਸ ਗੱਲ ਦੀ ਚਿੰਤਾ? ਮਾਲਕਾਂ ਨੂੰ ਤੈਨੂੰ ਬਹੁਤੀ ਐ?" ਮੰਗੂ ਫੇਰ ਨਹੀਂ ਬੋਲਿਆ। ਮੈਂ ਵੀ ਹੋਰ ਝਾੜ ਪਾਣੀ ਮੁਨਾਸਿਬ ਨਾ ਸਮਝੀ। ਸੋਚਿਆ, ਨੌਕਰ ਵਫ਼ਾਦਾਰ ਹੋਵੇ ਤਾਂ ਇਹੋ ਜਿਹਾ। ਤੇ ਇੱਕ ਹੋਰ ਦਿਨ ਉਸ ਮਾਲਕ-ਪ੍ਰਸਤੀ ਦਾ ਇੱਕ ਨਵਾਂ ਸਬੂਤ ਵੇਖਣ ਵਿੱਚ ਆਇਆ। ਉਸ ਰਾਤੀਂ ਅਚਾਨਕ ਹੀ ਇਤਨੇ ਜ਼ੋਰ ਦਾ ਮੀਂਹ ਪਿਆ ਕਿ ਜਲ-ਥਲ ਹੋ ਗਈ। ਅੱਧੀ ਰਾਤ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਬਿਸਤਰੇ ਦਾ ਕਾਫ਼ੀ ਹਿੱਸਾ ਭਿੱਜ ਗਿਆ ਸੀ। ਬੱਤੀ ਜਗਾ ਕੇ ਵੇਖਿਆ ਤਾਂ ਛੱਤ ਕਈਆਂ ਥਾਵਾਂ 'ਚੋਂ ਚੋ ਰਹੀ ਸੀ। ਨਾਲ ਦੇ ਛੋਟੇ ਕਮਰੇ ਵਿੱਚ ਜਾ ਕੇ ਤੱਕਿਆ, ਹੋਰ ਵੀ ਕਾਫ਼ੀ ਸਾਮਾਨ ਭਿੱਜਾ ਪਿਆ ਸੀ। ਬੜਾ ਗੁੱਸਾ ਆਇਆ ਉਸ ਮੰਗੂ ਦੇ ਬੱਚੇ, ਜਿਸਨੇ ਚਾਰ ਸੌ ਵੀਹ ਕਰਕੇ ਇਹ ਨਿਕੰਮੀ ਜਿਹੀ ਕੋਠੀ ਮੇਰੇ ਗਲ ਮੜ੍ਹ ਦਿੱਤੀ। ਤੇ ਮੰਗੂ ਤੋਂ ਵੀ ਜ਼ਿਆਦਾ ਆਪਣੀ ਅਕਲ 'ਤੇ ਕਿ ਡਲਹੌਜ਼ੀ ਜਿੱਥੇ ਕੋਠੀ ਨੂੰ ਅੱਜਕੱਲ੍ਹ ਕੁੱਤੇ ਵੀ ਨਹੀਂ ਕਬੂਲਦੇ, ਮੇਰੇ ਲਈ ਉਹ ਢਾਰਾ ਰਹਿ ਗਿਆ ਸੀ। ਦਿਲ ਕਰੇ ਫੜ ਕੇ ਗਲਾ ਘੁੱਟ ਸੁੱਟਾਂ ਮੰਗੂ ਦਾ। ਸਾਮਾਨ ਨੂੰ ਇੱਕ ਥਾਂ ਚੁੱਕ ਦੂਜੇ ਥਾਂ ਰੱਖ, ਮੰਜਾ ਇੱਧਰੋਂ ਘਸੀਟ ਉੱਧਰ ਕਰ, ਐਸ ਕੰਮ ਵਿੱਚ ਲੱਗਾ ਹੋਇਆ ਸੀ ਕਿ ਛੱਤ ਦੀ ਟੀਨ ਉੱਤੇ ਮੈਨੂੰ ਕਿਸੇ ਦੇ ਤੁਰਨ ਦੀ ਆਵਾਜ਼ ਸੁਣਾਈ ਦਿੱਤੀ। ਡਰ ਜਿਹਾ ਲੱਗਣ ਲੱਗ ਗਿਆ ਮੈਨੂੰ। ਸਲਾਹ ਹੋਈ, ਮੰਗੂ ਨੂੰ ਜਗਾਵਾਂ ਜਾ ਕੇ। ਕੋਠੀ 'ਤੇ ਜਾ ਕੇ ਇੱਕ ਹਿੱਸੇ ਵਿੱਚ ਸੌਂਦਾ ਸੀ। ਟਾਰਚ ਲੈ ਕੇ ਜਦ ਮੈਂ ਉਸ ਦੇ ਕਮਰੇ ਵਿੱਚ ਪੁੱਜਾ ਤਾਂ ਮੰਗੂ ਦਾ ਬਿਸਤਰਾ ਖਾਲੀ ਵੇਖਿਆ। ਤਾਂ ਕੀ ਮੰਗੂ ਹੀ ਛੱਤ 'ਤੇ ਤੁਰਿਆ ਫਿਰਦਾ ਹੈ? ਤੇ ਜਿਉਂ ਹੀ ਸਾਹਮਣੇ ਵਾਲੀ ਕੰਧ ਵੱਲ ਮੇਰੀ ਨਜ਼ਰ ਪਈ ਕਿ ਮੰਗੂ ਨੂੰ ਮੈਂ ਛੱਤ ਤੋਂ ਉਤਰਦਿਆਂ ਵੇਖਿਆ। ਉਸ ਦੇ ਸਿਰ 'ਤੇ ਗਾਰੇ ਵਾਲੀ ਟੋਕਰੀ ਸੀ ਤੇ ਹੱਥ ਵਿੱਚ ਕਾਂਡੀ। ਸਰਦੀ ਨਾਲ ਉਸ ਦਾ ਸਰੀਰ ਝੰਬਿਆ ਪਿਆ ਸੀ। ਹੈਰਾਨ ਰਹਿ ਗਿਆ ਮੈਂ, ਇਤਨੀ ਸਖ਼ਤ ਠੰਢ ਵਿੱਚ ਗੜ੍ਹਿਆਂ ਦੀ ਵਾਛੜ ਪੈ ਰਹੀ ਸੀ ਤੇ ਇਹ ਕਮਬਖ਼ਤ ਨੰਗੇ ਪਿੰਡੀਂ ਛੱਤ ਉੱਤੇ ਤੁਰਿਆ ਫਿਰਦਾ ਸੀ। ਮੇਰਾ ਸਾਰਾ ਗੁੱਸਾ ਰਫ਼ੂ-ਚੱਕਰ ਹੋ ਗਿਆ। ਆਉਂਦਿਆਂ ਹੀ ਉਹ ਮੇਰੇ ਪੈਰਾਂ 'ਚ ਡਿੱਗ ਗਿਆ। ਸਰਦੀ ਦੇ ਮਾਰੇ ਸਾਬਤ ਗੱਲ ਮੂੰਹੋਂ ਨਹੀਂ ਨਿਕਲਦੀ ਸੀ। "ਤੁਹਾਨੂੰ ਬੜੀ ਤਕਲੀਫ਼ ਹੋਈ ਹੋਵੇਗੀ ਸਰਦਾਰ ਜੀ, ਮੈਨੂੰ ਕੀ ਪਤਾ ਸੀ ਕਿ ਇਸ ਤੂਫ਼ਾਨ ਦਾ ਅੱਜਕੱਲ੍ਹ ਤਾਂ ਘੱਟ-ਵੱਧ ਹੀ ਵਰਖਾ ਹੋਇਆ ਕਰਦੀ ਐ।" ਜਿੰਨਾ ਕੁਝ ਮੰਗੂ ਉੱਤੇ ਵਰ੍ਹਾਉਣ ਲਈ ਮੈਂ ਦਿਲ ਵਿੱਚ ਇਕੱਠਾ ਕੀਤਾ ਹੋਇਆ ਸੀ ਨਾ, ਉਸ ਨੇ ਸਨਿਮਰ ਤੇ ਸ਼ਰਮਿੰਦਗੀ ਭਰੇ ਵਾਕਾਂ ਵਿੱਚ ਜਿਵੇਂ ਸਾਰਾ ਹੀ ਵਹਿ ਗਿਆ ਤੇ ਸਿਰਫ਼ ਇਤਨਾ ਹੀ ਮੈਂ ਉਸ ਨੂੰ ਕਹਿ ਸਕਿਆ, "ਪਰ ਪਾਗਲਾ, ਤੇਰਾ ਇਹ ਲਾਇਆ ਹੋਇਆ ਗਾਰਾ ਠਹਿਰਨਾ ਵਾ ਉੱਥੇ? ਇਹ ਤੇਜ਼ ਵਾਛੜ ਨੇ ਤਾਂ ਝੱਟ ਹੀ ਉਡਾ ਕੇ ਲੈ ਜਾਣਾ ਵਾ।" ਉਹ ਉਵੇਂ ਹੀ ਗਿੜਗਿੜਾਇਆ, "ਅੱਜ ਹੀ ਰਾਤ ਔਖੀ-ਸੌਖੀ ਨਿਕਾਲ ਲਓ, ਭਲਕੇ ਮੈਂ ਸੀਮਿੰਟ ਲਿਆ ਕੇ ਪੱਕੀ ਲੇਂਬੀ ਕਰ ਦੂੰਗਾ ਜੀ।" ਅੰਦਰ ਜਾ ਕੇ ਤੱਕਿਆ, ਕੁਝ ਨਾ ਕੁਝ ਮੰਗੂ ਦੀ ਮਿਹਨਤ ਫਲੀਭੂਤ ਹੋ ਹੀ ਗਈ। ਛੱਤ ਹੁਣ ਓਨੀ ਨਹੀਂ ਸੀ ਚੋਂਦੀ। ਦੂਜੇ ਦਿਨ ਉਹ ਫੇਰ ਆ ਕੇ ਮੇਰੇ ਆਲੇ-ਦੁਆਲੇ ਹੋਇਆ, "ਸਰਦਾਰ ਜੀ, ਬੜੀ ਸ਼ਰਮ ਆਉਂਦੀ ਹੈ ਮੰਗਦਿਆਂ। ਪਰ ਮਾਲਕਾਂ ਵੱਲੋਂ ਮਨੀ ਆਰਡਰ ਅਜੇ ਤੱਕ ਨਹੀਂ ਪਹੁੰਚਿਆ। ਜੇ ਕੁਝ ਪੰਜਾਂ ਕੁ ਰੁਪਈਆਂ ਦੀ ਮਿਹਰਬਾਨੀ ਹੋ ਸਕੇ ਤਾਂ ਕਿ ਮੈਂ ਸੀਮਿੰਟ ਲੈ ਆਵਾਂ।" ਡਾਢਾ ਹੀ ਦਿਲ ਸੜਿਆ ਉਸ ਦੀ ਹਰ ਵੇਲੇ ਦੀ ਮੰਗ ਤੋਂ। ਇੱਕ ਵਾਰੀ ਤਾਂ ਦਿਲ ਕੀਤਾ ਕਿ ਜ਼ਰਾ ਕੰਨਾਂ ਦੀਆਂ ਖਿੜਕੀਆਂ ਖੋਲ੍ਹ ਦਿਆਂ ਸੂੰ ਕਿ ਮੇਰੇ ਕੋਲ ਕੋਈ ਥੈਲੀ ਜਮ੍ਹਾਂ ਕਰ ਰੱਖੀ ਸੂ, ਪਰ ਕੁਝ ਨਾ ਪੇਸ਼ ਜਾ ਸਕਦੀ ਜਦੋਂ ਅੱਖਾਂ ਵਿੱਚ ਜਾਚਨਾ ਦੇ ਡੂੰਘੇ ਭਾਵ ਤੱਕੇ। ਨੋਟ ਕੱਢ ਕੇ ਮੈਂ ਉਸਨੂੰ ਫੜਾ ਦਿੱਤਾ। ਤੇ ਫਿਰ ਮੈਂ ਸੋਚਦਾ ਰਿਹਾ। ਸਵੇਰੇ ਤੋਂ ਲੈ ਕੇ ਡੂੰਘੇ ਸੋਤੇ ਤੀਕ ਮੰਗੂ ਖੜ੍ਹੀ ਲੱਤ ਲਿੰਬੋ-ਪੋਚੀ ਵਿੱਚ ਜੁੜਿਆ ਰਿਹਾ। ਦਿਲ ਵਿੱਚ ਵਾਰ-ਵਾਰ ਇਹੋ ਆਇਆ ਕਿ ਧੰਨ ਐ ਮੰਗੂ, ਧੰਨ ਐ ਇਸ ਦੀ ਮਾਲਕ-ਪ੍ਰਸਤੀ। ਤੇ ਅਖ਼ੀਰ ਇੱਕ ਦਿਨ ਮੰਗੂ ਦੀ ਇਸ ਮਾਲਕ-ਪ੍ਰਸਤੀ ਦਾ ਭੇਦ ਖੁੱਲ੍ਹ ਹੀ ਗਿਆ। ਦੁਪਹਿਰੇ ਬਰਾਂਡੇ ਵਿੱਚ ਬੈਠਾ ਮੈਂ ਲਿਖ ਰਿਹਾ ਸੀ। ਮਿਊਂਸੀਪੈਲਿਟੀ ਦਾ ਇੱਕ ਚਪੜਾਸੀ ਆ ਕੇ ਪੁੱਛਣ ਲੱਗਾ, "ਸਰਦਾਰ ਜੀ, ਕਿੱਥੇ ਆ ਲਾਲਾ ਮੰਗਤ ਰਾਮ?" "ਕਿਹੜਾ ਮੰਗਤ ਰਾਮ?" ਮੈਂ ਉਸੇ ਸਵਾਲ ਦਾ ਜਵਾਬ ਕੀਤਾ। "ਜੀ, ਕੋਠੀ ਦਾ ਮਾਲਕ।" ਉਸ ਨੇ ਨੋਟਿਸ ਆਇਆ ਪ੍ਰਾਪਰਟੀ ਟੈਕਸ ਦਾ। ਮੈਂ ਜਵਾਬ ਦਿੱਤਾ, "ਪਰ ਇੱਥੇ ਤਾਂ ਉਹ ਰਹਿੰਦਾ ਹੀ ਨਹੀਂ।" "ਕੋਠੀ ਦਾ ਮਾਲਕ? ਹਾਂ, ਉਹਨਾਂ ਦੇ ਚੌਕੀਦਾਰ ਮੰਗੂ ਹੈ, ਜਿਹੜਾ ਕਿਤੇ ਇੱਧਰ-ਉੱਧਰ ਗਿਆ ਹੋਵੇਗਾ।" ਚਪੜਾਸੀ ਹੱਸ ਪਿਆ। "ਤਾਂ ਤੁਸੀਂ ਨਹੀਂ ਜਾਣਦੇ ਸਰਦਾਰ ਜੀ? ਮੰਗੂ ਹੀ ਹੈ ਇਸ ਕੋਠੀ ਦਾ ਮਾਲਕ। ਲਓ ਫਿਰ ਇਹ ਨੋਟਿਸ ਦੇ ਦੇਣਾ ਉਸ ਨੂੰ।"
ਮੈਨੂੰ ਚਪੜਾਸੀ ਜਵਾਨ 'ਤੇ ਇਤਬਾਰ ਨਾ ਆਉਂਦਾ ਤੇ ਮੈਂ ਉਸ ਨੋਟਿਸ 'ਤੇ ਇੱਕ ਸਤਰ ਪੜ੍ਹ ਲੈਂਦਾ, "ਲਾਲਾ ਮੰਗਤ ਰਾਮ, ਲੈਂਡ ਲਾਰਡ, ਡਲਹੌਜ਼ੀ।" ਚਪੜਾਸੀ ਨੂੰ ਪੁੱਛਿਆ, "ਤਾਂ ਤੇ ਬਈ ਬੜਾ ਕੰਜੂਸ ਐ ਇਹ?" ਅਜੇ ਹੋਰ ਕੁਝ ਪੁੱਛਣ ਹੀ ਲੱਗਾ ਸੀ ਤੇ ਚਪੜਾਸੀ ਬੋਲ ਪਿਆ, "ਕੰਜੂਸ ਨਹੀਂ ਜੀ, ਬਦਨਸੀਬ। ਉਸਦੀ ਇੱਕ ਹੋਰ ਵੀ ਕੋਠੀ ਐ, ਇਹਤੋਂ ਵੀ ਵੱਡੀ ਤੇ ਇਹਨਾਂ ਕੋਠੀਆਂ ਦੇ ਸਿਰ 'ਤੇ ਮੰਗਤ ਰਾਮ ਦਾ ਕੁਨਬਾ ਕਦੀ ਐਸ਼ ਕਰਿਆ ਕਰਦਾ ਸੀ। ਹੁਣ ਤੇ ਵਿਚਾਰਿਆਂ ਤੋਂ ਮੁਰੰਮਤ ਤੇ ਟੈਕਸ ਦਾ ਖ਼ਰਚ ਵੀ ਨਹੀਂ ਨਿਕਲਦਾ।" ਤੇ ਚਪੜਾਸੀ ਨੇ ਠੰਡਾ ਸਾਹ ਲਿਆ, "ਡਲਹੌਜ਼ੀ ਚਲੀ ਗਈ ਸਰਦਾਰ ਜੀ, ਅੰਗਰੇਜ਼ਾਂ ਦੇ ਨਾਲ। ਹੁਣ ਤਾਂ ਬੱਸ ਨਾਂ ਹੀ ਰਹਿ ਗਿਆ।" ਡਲਹੌਜ਼ੀ ਦੀ ਬਦਲੀ ਹੋਈ ਤਸਵੀਰ ਤਾਂ ਪਹਿਲਾਂ ਤੋਂ ਹੀ ਵੇਖ ਚੁੱਕਾ ਸੀ, ਪਰ ਉਸ ਮੰਗੂ ਦੀ ਤਸਵੀਰ ਵੀ ਮੇਰੀਆਂ ਅੱਖਾਂ ਅੱਗੇ ਬਦਲ ਗਈ ਸੀ, ਜਦੋਂ ਮੈਂ ਚਪੜਾਸੀ ਦੇ ਮੂੰਹੋਂ ਇਹ ਗੱਲਾਂ ਸੁਣੀਆਂ। ਮੈਂ ਪੁੱਛਿਆ, "ਭਲਾ ਜੇ ਇਹ ਹਾਲ ਐ ਤਾਂ ਵੇਚ ਕਿਉਂ ਨਹੀਂ ਦਿੰਦਾ?" ਚਪੜਾਸੀ ਨੇ ਜਵਾਬ ਦਿੱਤਾ, "ਵੇਚੇ ਵਿਚਾਰਾ ਕਿਸ ਕੋਲ, ਜਾਇਦਾਦ ਦਾ ਮੁੱਲ ਆਬਾਦੀ ਕਰਕੇ ਹੁੰਦੈ ਸਰਦਾਰ ਜੀ।" ਠੰਡਾ ਸਾਹ ਭਰ ਕੇ ਉਹ ਚੁੱਪ ਹੋ ਗਿਆ।